ਗੱਲ ਕਰ ਲੋ।
ਨਹੀਂ ਹੋਣੀ ਗੱਲ, ਬੌਂਡ ਕਰੋ ਤੁਸੀਂ। ਨਾਂ ਨਾਂ ਪਤਾ ਦੱਸੋਗੇ ਆਪਣਾ?
ਆਰਸੀ।
ਨਾਮ ਨਹੀਂ ਪਤਾ ਜਿਹੜੇ ਨਾਮ ਤੇ ਕਰਨਾ ਕਰ।
ਹੈ, ਜਿਹਦੇ ਨਾਂ ਦੇ ਉੱਤੇ ਕਰ ਦਿਓ, ਜਿਹਦੇ ਨਾਂ ਦੇ ਉੱਤੇ ਕਰ ਦਿਓ। ਕਹਿੰਦੇ ਜਿਹੜੇ ਨਾਂ ਹੈ,
ਇਹ ਆਰਸੀ ਕਿਹਦੇ ਨਾਮ ਤੇ? ਆਰਸੀ ਕਿਹਦੇ ਨਾਮ ਤੇ?
ਫੌਜੀ ਹੈ, ਫੌਜੀ ਆ ਮੋਟਰਸਾਈਕਲ ਤੇਰਾ, ਫੌਜੀ ਆ ਬੰਦਾ।
ਮਹਿੰਦਰ ਸਿੰਘ, ਮਹਿੰਦਰ ਸਿੰਘ ਦੇ ਨਾਮ ਤੇ। ਫੌਜਾ ਸਿੰਘ, ਫੌਜਾ ਸਿੰਘ।
ਮਹਿੰਦਰ ਸਿੰਘ ਸਨ ਉਹ ਫੌਜਾ ਸਿੰਘ।
ਹਾਂਜੀ, ਕੋਟ ਮੋਗੇ ਦੀ ਆ ਇਹ।
ਹਾਂਜੀ, ਹਾਂ,
ਫੋਨ ਨੰਬਰ ਲਿਖਾਓ ਇਹਨਾਂ ਦਾ।
ਆਰਮੀ ਹੈਗੇ ਆ ਬਾਈ।
ਫੋਨ ਨੰਬਰ ਲਿਖਾਓ ਆਪਣਾ,
ਜੋ ਲਿਖਿਆ
ਲਿਖਿਆ
ਫੋਨ ਨੰਬਰ ਲਿਖਾਓ।
ਜੋ ਲਿਖਿਆ ਲਿਖ,
ਲਿਖਿਆ ਬਾਈ,
ਜੋ ਲਿਖਿਆ ਲਿਖ,
ਤੁਸੀਂ ਫੋਨ ਨੰਬਰ ਲਿਖਾਓਗੇ ਆਪਣਾ ਜੀ?
ਜੋ ਲਿਖਿਆ ਲਿਖ ਦੇ,
ਫੋਨ ਨੰਬਰ ਲੋ, ਇਹ ਤੇ ਫੋਨ ਨੰਬਰ ਨਹੀਂ ਹੈਗਾ, ਫੋਨ ਨੰਬਰ ਲਿਖਾਓ।
ਜੋ ਲਿਖਿਆ ਲਿਖ।
ਸ਼੍ਰੀਮਾਨ ਜੀ, ਆਹ ਮੋਟਰਸਾਈਕਲ ਰੋਕਿਆ ਨਾ ਤੇ ਇਹਦਾ ਨੰਬਰ ਮੋਹਰੇ ਪੂਰਾ ਲਿਖਿਆ,
ਸਾਰਾ ਕੁਝ ਪੂਰਾ ਬਾਈ ਯਾਰ।
ਨੰਬਰ ਪਲੇਟ ਇਹਦੀ ਹੈ ਨਹੀਂ ਗੀ, ਆਰ ਸੀ ਇਹਦੀ ਆਰ ਸੀ ਇਹਦੀ ਸਪੈਰ ਆ, ਲਾਇਸੈਂਸ ਇਹਨਾਂ ਕੋਲ ਹੈ ਨਹੀਂਗਾ। ਇਹ ਸਰਦਾਰ ਜੀ ਉਹਨਾਂ ਨੇ ਮੂੰਹ ਬੰਨਿਆ ਆ ਤੇ ਮੈਨੂੰ ਪੁੱਛਣ ਡਿਆ ਤੁਸੀਂ ਕਿਹੜੀ ਚੌਂਕੀ ਤੋਂ ਆ, ਤੇ ਮੈਂ ਪੇਪਰ ਮੰਗਿਆ ਤੇ ਪੇਪਰ ਨਹੀਂ ਦੇ ਰਹੇ, ਆਰ ਸੀ ਇਹਨਾਂ ਦੀ ਸਪੈਰ ਆ, ਠੀਕ ਆ ਨਾ। ਤੇ ਆ ਆ ਸਰਦਾਰ ਜੀ ਇਹ ਮੇਰੀ ਵੀਡੀਓ ਬਣਾ ਕੇ ਤੇ ਮੈਨੂੰ ਪੁੱਛਣ ਡਿਆ ਕਿਹਨਾਂ ਨਾਲ ਗੱਲ ਕਰੋ।
ਆ ਗੱਲ ਕਰਿਓ, ਆ ਲਓ ਭਾਈ ਤੁਹਾਡੇ ਬੰਦੇ
ਉਹ ਮੈਂ
ਗੱਲ ਨਹੀਂ ਹੋਣੀ, ਮੈਂ ਕਿਹਾ ਗੱਲ ਨਹੀਂ ਹੋਣੀ, ਠੀਕ ਆ, ਬੰਦ ਹੋਣਾ ਮੋਟਰਸਾਈਕਲ, ਕੋਈ ਗੱਲ ਨਹੀਂ, ਪਰੇ ਹੋ,
ਗੱਲ ਨਹੀਂ ਕਰਾਉਂਦਾ ਪਿਆ ਮੈਂ। ਜਿੰਨ ਜਿਨ੍ਹਾਂ ਦੀ ਬਾਈਕ ਆ ਉਹਨਾਂ ਨਾਲ ਗੱਲ ਆ ਗੱਲ ਕਰ।
ਗੱਲ ਕਿਉਂ ਨਹੀਂ ਕਰ ਰਹੇ ਤੁਸੀਂ?
ਠੀਕ ਆ ਨਾ।
ਹੈ
ਆ ਲਓ, ਹਾਂਜੀ ਦੱਸੋ ਦੱਸੋ ਆਪਣਾ ਰੁਮਾਲ ਪਹਿਲਾਂ ਲਾਓ ਥੱਲੇ ਨੂੰ, ਇੱਧਰ ਸਾਹ ਜੀ ਰੁਮਾਲ ਲਾਓ ਪਹਿਲਾਂ ਥੱਲੇ, ਰੁਮਾਲ ਲਾਓ ਪਹਿਲਾਂ ਥੱਲੇ। ਕੌਣ ਤੁਹਾਡਾ ਚਿਹਰਾ ਦੇਖੀਏ ਮਾੜਾ ਜਿਹਾ।
ਤੁਸੀਂ ਮੇਰੀ ਵੀਡੀਓ ਬਣਾਈ
ਸ਼੍ਰੀਮਾਨ ਜੀ ਰੁਮਾਲ ਤਾਂ ਲਾਓ, ਤੁਹਾਡਾ ਚਿਹਰਾ ਆਵੇ ਸਾਹਮਣੇ।
ਨਾ ਮਾਮਾ ਜੋਤੀ ਚੌਂਕ ਤੋਂ ਖੜੇ ਆ।
ਤੁਸੀਂ ਕਿੱਥੋਂ ਆ, ਕੌਣ ਆ, ਮੈਨੂੰ ਪੁੱਛਦੇ ਹੋ ਵੀ ਕਿਹੜੀ ਚੌਂਕੀ ਥਾਣੇ ਤੋਂ ਆ। ਪਹਿਲਾਂ ਤੁਸੀਂ ਆਪਣਾ ਰੁਮਾਲ ਲਾਓ ਪਹਿਲਾਂ,
ਉਹ ਬੰਦ ਕਰੋ ਭਾਈ ਵੀਡੀਓ ਵੀਡੀਓ
ਠੀਕ ਆ ਨਾ। ਵੀਡੀਓ ਵੂਡੀਓ ਬੰਦ ਕਰੋ। ਕੀ ਵੀਡੀਓ ਵੂਡੀਓ ਬੰਦ ਕਰੋ?
ਬਣਾਈ ਉਹ ਸਾਨੂੰ ਕੀ ਹੈ, ਬਣਾਈ ਉਹ ਸਾਨੂੰ ਕੀ ਹੈ
ਕੀ ਉਹ ਵੀਡੀਓ? ਠੀਕ ਆ, ਨਹੀਂ ਲਿਖਾਉਂਗੇ ਆਪਣਾ ਜੀ
ਜੋ ਲਿਖਿਆ ਲਿਖ,
ਫੋਨ ਨੰਬਰ ਲੋ, ਇਹ ਤੇ ਫੋਨ ਨੰਬਰ ਨਹੀਂ ਹੈਗਾ, ਫੋਨ ਨੰਬਰ ਲਿਖਾਓ, ਫੋਨ ਨੰਬਰ ਲਿਖਾਓ, ਫੋਨ ਨੰਬਰ ਲਿਖਾਓ ਆਪਣਾ, ਫੋਨ ਨੰਬਰ ਲਿਖਾਓ।
ਜੋ ਲਿਖਿਆ ਲਿਖ। ਆ ਲਓ, ਆ ਖੜਾ ਮੈਂ ਲੈ ਲੂੰਗਾ, ਮੈਂ ਆਪੇ ਲੈ ਲੂੰਗਾ। ਆ ਲਓ, ਫੜ ਲਓ, ਸਾਰੇ ਡਾਕੂਮੈਂਟ ਫੜ ਲਓ, ਮੈਂ ਲੈ ਜਾਊਂਗਾ ਆਪੇ। ਮੈਂ ਫੜ ਆ ਫੜ ਲਓ ਮੋਟਰਸਾਈਕਲ।
ਮੈਂ ਜਿਹੜੀ ਤੁਹਾਨੂੰ ਗੱਲ ਕਹੀ, ਫੋਨ ਨੰਬਰ ਲਿਖਾਓ ਇੱਥੇ।
ਫੋਨ ਨੰਬਰ ਨਹੀਂ, ਮੈਨੂੰ ਪਹਿਲਾਂ ਇਹ ਦੱਸੋ ਕਿਸ ਚੀਜ਼ ਦਾ ਚਲਾਨ ਕਰਦੇ ਪਏ?
ਸ਼੍ਰੀਮਾਨ ਜੀ ਪਹਿਲਾਂ ਚਲਾਨ ਤੁਸੀਂ ਟਰਬਨ ਨਹੀਂ ਬੰਨੀ, ਤੁਹਾਡਾ ਲਾਇਸੈਂਸ ਨਹੀਂ, ਨੰਬਰ ਪਲੇਟ, ਠੀਕ ਆ ਨਾ, ਤੁਹਾਡੀ ਆਰ ਸੀ ਸਪੈਰ ਆ, ਹੋਰ ਦੱਸੋ ਕਿਹੜੀ ਚੀਜ਼ ਦਾ ਕਰਾਂ?
ਅੱਛਾ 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 ਅੱਛਾ। ਆ ਜਿਹੜੀ ਇੰਨੀ ਦੁਨੀਆ ਤੇ ਫਿਰਦੇ ਉਹਦਾ ਕੀ?
ਉਹ ਦੁਨੀਆ ਤੁਸੀਂ ਛੱਡ ਦਿਓ, ਪਹਿਲਾਂ ਆਪਣਾ ਡਾਕੂਮੈਂਟ ਪੂਰੇ ਕਰੋ, ਉਹਨਾਂ ਉਹਨਾਂ ਦਾ ਕਰਾਂਗਾ।
ਨਹੀਂ ਕੋਈ
ਪਹਿਲਾਂ ਆਪਣਾ ਫੋਨ ਨੰਬਰ ਲਿਖਾਓ ਤੁਸੀਂ। ਤੁਹਾਡਾ ਨਾਂ ਕੀ ਆ? ਤੁਹਾਡਾ ਨਾਂ ਕੀ ਆ?
ਏਦਾਂ ਨਾ ਏਦਾਂ ਨਾ ਕਰੋ, ਵੀਡੀਓ ਬਣਾਉਣਾ ਕੁਛ ਨਹੀਂ, ਮੈਂ ਤੇਰੀ ਵੀਡੀਓ ਬਣਾ ਲੈਣਾ,
ਮੈਂ ਕਿਹਾ ਜੀ ਨਾਂ ਨਾਂ ਕੀ ਆ ਤੁਹਾਡਾ?
ਯਾਰ?
ਮੈਂ ਵੀਡੀਓ ਬਣਾ ਮੈਂ ਰੋਕ
ਤੁਹਾਡਾ ਨਾਂ ਕੀ ਆ?
ਮੈਂ ਵੀਡੀਓ ਬਣਾ।
ਪਹਿਲਾਂ ਆਪਣਾ ਪੇਪਰ ਮੂੰਹ ਤੋਂ ਦੁਬਾਰਾ ਰੁਮਾਲ ਲਾਓ, ਫੇਸ ਤੋਂ ਲਾਓ ਜੀ ਰੁਮਾਲ ਆਪਣਾ।
ਹਲੋ, ਹਾਂਜੀ ਮੰਮਾ, ਘਰ ਪਹੁੰਚ ਗਏ? ਚਲੋ ਮੈਂ ਕਰਦੀ ਹਾਂ।
ਉਹ ਚਾਬੀ ਚੂਬੀ ਗੱਲ ਹੀ ਕੱਢੀ ਜਾਂਦੇ ਹੋ।
ਨਾ ਕਰ, ਨਾ ਕਰ।
ਤੂੰ ਬਾਲਾ ਬੋਲ ਕੇ ਕਿਤੇ ਹੈ ਨਾ ਹੋਰ ਨਾ ਕੁਛ ਲੈ ਲਈ ਹੁਣ, ਠੀਕ ਆ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਜੀ, ਜੋਤੀ ਚੌਂਕ ਦੇ ਬਾਹਰ ਆ ਪੁਲਿਸ ਵਾਲੇ ਬਿਨਾਂ ਗੱਲੋਂ ਧੱਕਾ ਕਰੀ ਜਾਂਦੇ ਆ।
ਹਲ
ਸਾਰੇ ਡਾਕੂਮੈਂਟ ਆ ਆਹ
ਕਿਹੜਾ ਜੀ ਡਾਕੂਮੈਂਟ ਤੁਹਾਡੇ ਕੋਲ? ਕਿਹੜੇ ਡਾਕੂਮੈਂਟ ਆ ਤੁਹਾਡੇ ਕੋਲ?
ਜਾਣ ਕੇ ਹੋਰ ਸਾਰੀ ਦੁਨੀਆ ਚੱਲੀ ਜਾਂਦੇ, ਉਹਨਾਂ ਨੂੰ ਛੱਡੀ ਜਾਂਦੇ ਆ, ਜਾਣ ਕੇ ਕਰੀ ਜਾਂਦੇ ਆ।
ਕਿਹੜੇ ਡਾਕੂਮੈਂਟ ਆ? ਕਿਹੜੇ ਡਾਕੂਮੈਂਟ ਆ?
ਦੇਖੋ ਇਹੋ ਹੀ ਸੁਖਦੇਵ ਸਿੰਘ ਨਾਮ ਹੈ ਜੀ।
ਕਿਹੜੇ ਡਾਕੂਮੈਂਟ ਆ? ਡਾਕੂਮੈਂਟ ਕਿਹੜੇ ਆ?
ਤੇ ਆਹ ਦੇਖੋ ਅੱਗੇ ਅੱਗੇ ਆਈ ਜਾਂਦਾ, ਹੱਥੋਂ ਪਾਈ ਪੈਣ ਨੂੰ ਕਰਦੇ ਪਿਆ ਏ।
ਡਾਕੂਮੈਂਟ ਕਿਹੜੇ ਆ? ਡਾਕੂਮੈਂਟ ਕਿਹੜੇ ਆ ਤੁਹਾਡੇ?
ਇਹ ਆਮ ਜਨਤਾ ਦੇ ਉੱਤੇ ਹੱਥ ਚੱਕਣ ਨੂੰ ਕਰਦੇ ਪਿਆ ਏ, ਹੱਥ ਚੱਕਣ ਨੂੰ ਕਰਦੇ।
ਤੁਸੀਂ ਸਾਹਮਣੇ ਖੜੇ ਆ, ਤੁਸੀਂ ਸਾਹਮਣੇ ਖੜੇ ਆ।
ਕਹਿੰਦਾ ਚਪੇੜਾਂ ਮਾਰੂੰਗਾ।
ਆ ਜਾਓ ਭਾਜੀ, ਉਰੇ ਆਓ, ਆ ਜਾਓ।
ਆਹ ਦੇਖੋ,
ਸਾਹਮਣੇ ਖੜੇ ਆ ਨਾ ਤੁਸੀਂ, ਠੀਕ ਆ ਨਾ?
ਹੱਥੋਂ ਪਾਈ ਪੈਣ ਨੂੰ ਕਰਦੇ ਪਏ ਨਾ ਭਾਈ, ਹੱਥੋਂ ਪਾਈ ਤੁਹਾਨੂੰ ਬੋਲਣ ਦਾ ਪਤਾ ਹੀ ਨਹੀਂ ਆਮ ਜਨਤਾ ਨਾਲ, ਤੁਸੀਂ ਹੱਥ ਚੱਕਦੇ ਪਏ ਆ।
ਕਿੰਨਾ ਨਾ ਕਿੰਨਾ? ਠੀਕ ਹੈ, ਆ ਜਾਓ ਜੀ, ਆ ਜਾਓ, ਆ ਜਾਓ। ਠੀਕ ਹੈ ਜੀ,
ਚਲਾਨ ਬੰਦਾ ਚਲਾਨ ਚਲਾਨ ਬੰਦਾ ਚਲਾਨ ਕਰ ਦੋ, ਅੱਗੇ ਅੱਗੇ
ਚਲੋ ਚਲੋ,
ਭਾਜੀ ਮਾਮਲਾ ਇੱਕ ਮਿੰਟ, ਮੇਰੀ ਗੱਲ
ਬੋਲਣ ਦਾ ਕੀ ਫਾਇਦਾ?
ਆ ਜਾਓ, ਆ ਹਾਂਜੀ
ਸੁਣੋ, ਇਹ ਡਿਊਟੀ ਤੇ ਆ।
ਡਿਊਟੀ ਤੇ ਹੈ, ਠੀਕ ਹੈ
ਹਾਂਜੀ ਹਾਂਜੀ ਹਾਂਜੀ
ਤੁਸੀਂ ਕੰਪਰੋਮਾਈਜ਼ ਕਰੋ ਇਹਨਾਂ ਨਾਲ, ਕੋਈ ਨਹੀਂ।
ਭਾਈ, ਕੋਈ ਗੱਲ ਨਹੀਂ।
ਤੁਸੀਂ ਆਪਣਾ ਨਾਮ ਦੱਸੋ। ਆਹ ਮੀਡੀਆ ਆ ਗਿਆ, ਮੀਡੀਆ ਆ ਗਿਆ, ਮੀਡੀਆ ਆ ਗਿਆ।
ਭਾਜੀ ਮਾਮਲਾ ਦੱਸੋ ਕੀ ਹੈ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੀਡੀਆ ਆ ਗਿਆ, ਕੋਈ ਨਹੀਂ। ਤੂੰ ਕਰ ਜੋ ਕਰਨਾ, ਕਰ ਡਰਾਮੇ, ਰੱਜ ਕੇ ਕਰ ਡਰਾਮੇ।
ਇਹਨਾਂ ਨਾਲ ਕੋਆਪਰੇਟ ਕਰੋ, ਤੁਸੀਂ ਕੋਆਪਰੇਟ ਕਰੋ ਇਹਨਾਂ ਨਾਲ।
ਆਹ ਦੇਖੋ ਜੀ, ਇਹਨਾਂ ਦੇ ਨੰਬਰ ਪਲੇਟ ਜਿਹੜੀ ਆ ਲੱਗੀ ਹੋਣੀ ਸਰਕਾਰੀ, ਆਰਸੀ ਇਹਨਾਂ ਦੀ ਚੌਵੀ ਦੀ ਸਪੈਰ, ਇੱਧਰ ਕਰਿਓ, ਆਰਸੀ ਇਹਨਾਂ ਦੀ ਚੌਵੀ ਦੀ ਸਪੈਰ ਆ, ਆਰਸੀ ਚੌਵੀ ਦੀ ਸਪੈਰ ਆ।
ਇਹਨਾਂ ਨਾਲ
ਸਾਹ ਜੀ, ਆਰਸੀ ਤੁਹਾਡੀ ਚੌਵੀ ਦੀ ਸਪੈਰ ਹੋਈ ਚੁੱਕੀ ਆ, ਦੇਖੋ।
ਮੈਂ ਤੁਹਾਨੂੰ ਕੀ ਕਹਿ ਰਿਹਾ ਤੂੰ?
ਠੀਕ ਆ ਨਾ? ਤੁਸੀਂ ਕੀ ਕਿਹਾ ਮੈਨੂੰ? ਤੁਸੀਂ ਕੀ ਕਿਹਾ? ਪਹਿਲਾਂ ਆਪਣਾ ਰੁਮਾਲ ਲਾਓ ਥੱਲੇ ਵੀਰ ਜੀ, ਪਹਿਲਾਂ ਰੁਮਾਲ ਲਾਓ ਥੱਲੇ।
ਇੱਕ ਮਿੰਟ ਭਾਜੀ।
ਮੈਂ ਕਹਿ ਰਿਹਾ ਚਲਾਨ ਬੰਦਾ ਕਰੋ, ਪਰ ਆਹ ਹੱਥੋਂ ਪਾਈ ਪੈਣ ਦਾ ਕੀ ਮਤਲਬ ਭਾਈ?
ਚਲਾਨ ਹੀ ਕਰਾਂਗੇ, ਤੁਸੀਂ ਆਪਣਾ ਨਾਂ ਦੱਸੋਗੇ ਕਿਹਨੇ ਧੱਕੇ ਮਾਰੇ ਆ?
ਧੱਕੇ ਮਾਰਨ ਦਾ ਕੀ ਮਤਲਬ
ਕਿਸੇ ਨੇ ਵੀ ਨਹੀਂ ਮਾਰਿਆ, ਵੀਡੀਓ ਮੇਰੇ ਕੋਲ।
ਆ ਖੜਾ ਕੋਲ ਵੀਰ, ਆ ਇੱਧਰ ਕੋਲ ਖੜਾ, ਆ ਇੱਧਰ ਕਰੋ ਜੀ, ਆ ਵੀਰ ਕੋਲ ਖੜਾ ਹੁੰਦਾ ਜੀ, ਜਦੋਂ ਤੁਹਾਨੂੰ ਰੋਕਿਆ ਉਦੋਂ ਦਾ ਖੜਾ।
ਭਾਜੀ ਬੋਲੋ, ਨਾਮ ਕੀ ਬੋਲੋ, ਕੰਪਲੇਂਟ ਦੱਸੋ ਕੀ।
ਹੁਣ ਕਰੋ ਗੱਲ, ਕਰੋ ਗੱਲ।
ਭਾਜੀ? ਇਹਨਾਂ ਇਹਨਾਂ ਨੇ ਆਪਾਂ ਨੂੰ ਰੋਕਿਆ, ਆਪਾਂ ਰੁਕ ਗਏ। ਜਿਹੜਾ ਚਲਾਨ ਬਣਦਾ ਇਹ ਚਲਾਨ ਕਰਨ, ਇਹ ਬਿਨਾਂ ਗੱਲੋਂ ਹੱਥੋਂ ਪਾਈ ਪੈਣ ਨੂੰ ਕਰੀ ਜਾਂਦਾ।
ਬੰਦੇ
ਤੁਹਾਨੂੰ ਕਿਹਨੇ ਕਿਹਾ ਮੈਂ ਕਰ ਦੂੰਗਾ, ਮੈਂ ਉਹ ਕਰ ਦੂੰਗਾ?
ਭਾਈ ਭਾਜੀ ਉਹ ਚ ਉਹ ਕਹਿੰਦਾ
ਹਾਂ ਠੀਕ ਆ, ਕਰੋ, ਬੋਲੋ ਬੋਲੋ।
ਆ ਕਰੋ ਇਹਨਾਂ ਦੇ ਨਾਂ ਤੇ ਕਰੋ।
ਉਹ ਕਹਿ ਰਿਹਾ ਸਾਡੇ ਕੋਲ ਵੀਡੀਓ ਆ ਜੇ ਧੱਕੇ ਮਾਰੇ।
ਤੁਹਾਡਾ ਤੁਹਾਡਾ ਜਿਹੜਾ ਮੂੰਹ ਤੋਂ ਰੁਮਾਲ ਹੈ ਤੁਸੀਂ ਆਪਣਾ ਖੋਲ ਖੋਲਿਆ।
ਆ ਮੈਡਮ ਕੁਛ ਨਹੀਂ ਬੋਲੇ, ਮੈਡਮ ਕੁਛ ਨਹੀਂ ਬੋਲਿਆ। ਸਰ ਜੋ ਧੱਕੇ ਮਾਰਨ ਨੂੰ ਕਰਦੇ ਵਾ, ਇਹ ਤਾਂ ਕੈਮਰਾ ਨਹੀਂ ਤਾਂ ਇਹਨਾਂ ਨੇ ਸਾਡੇ ਹੱਥੀ ਪੈ ਜਾਣਾ ਸੀਗਾ।
ਨਾਮ ਕੀ ਤੁਹਾਡਾ? ਨਾਮ ਕੀ ਤੁਹਾਡਾ?
ਵੀਡੀਓ ਸਾਰੇ, ਕੋਈ ਧੱਕਾ ਨਹੀਂ, ਵੀਡੀਓ ਸਾਰੀ।
ਤੁਹਾਡਾ ਨਾਂ ਕੀ ਆ? ਤੁਹਾਡਾ ਨਾਂ ਕੀ ਆ? ਪਹਿਲਾਂ ਨਾਂ ਤਾਂ ਦੱਸੋ।
ਕੋਈ ਨਹੀਂ, ਚਲਾਨ ਬੰਦਾ
ਜੇ ਤੁਹਾਡਾ ਨਾ ਮੋਟਰਸਾਈਕਲ ਬਾਈਕ ਬੰਦ ਹੋ ਜਾਣਾ, ਇਹ ਤੁਹਾਨੂੰ ਮਿਲਣਾ ਨਹੀਂ ਮੁੜ ਕੇ, ਇਹ ਜਮਾ ਹੋ ਜਾਣਾ ਥਾਣੇ।
ਰਹਿਣ ਦੇ
ਕੋਈ ਗੱਲ ਨਹੀਂ, ਉਹ ਆਪੇ ਲੈ ਲਊਂਗਾ।
ਆਪਣਾ ਹਾਂ ਲਿਖਾਓ ਨਾਂ ਆਪਣਾ।
ਬੰਟੀ।
ਦਿਲਪ੍ਰੀਤ ਸਿੰਘ ਦਾ ਨਾਮ,
ਤੁਹਾਡਾ ਨਾਂ ਕੀ ਆ?
ਮੇਰਾ ਦਿਲਪ੍ਰੀਤ ਸਿੰਘ ਨਾਮ।
ਸਨ ਆਫ
ਇਹ ਯਾਰ ਇੱਕ ਬਹੁਤ ਵੱਡੀ ਚੀਜ਼ ਹੈ ਪੁੱਤਰ।
ਪਿਆਜ਼ ਰੱਖੋ ਜਦੋਂ ਬੰਦਾ ਅੱਗੋਂ ਕਹਿ
ਨਹੀਂ ਨਹੀਂ, ਹੋ ਜਾਂਦਾ, ਮਗਰ ਇਹ
ਮੁਖਤਿਆਰ ਸਿੰਘ। ਕਿਹੜੀ ਜਗ੍ਹਾ ਰਹਿੰਦੇ ਆਪਾਂ?
ਇਹ ਨਹੀਂ ਮੈਂ
ਜਦੋਂ ਅਗਲਾ
ਜ਼ਰੂਰੀ ਨਹੀਂ ਨਾ ਕਿ
ਦੱਸਦਾ, ਤੁਸੀਂ ਜੋ ਕਰਨਾ ਮੋਟਰਸਾਈਕਲ।
ਤੇਰੇ ਘਰਦਿਆਂ ਦੇ ਗਾਲ
ਮੁਖਤਿਆਰ ਸਿੰਘ, ਕਿੱਥੇ ਰਹਿੰਦੇ ਆ?
ਮੈਂ ਐਡਰੈਸ ਦੱਸਤਾ, ਨਾਮ ਦੱਸਤਾ ਆਪਣਾ, ਬਾਕੀ ਮੈਂ ਕਰ ਲੂੰਗਾ ਆਪੇ, ਤੁਸੀਂ ਲੈ ਜਾਓ ਮੋਟਰਸਾਈਕਲ। ਆਇਆ ਮਨਪ੍ਰੀਤ ਓਏ,
ਇੱਧਰ ਇੱਧਰ ਇੱਥੇ ਖੜ ਜਾਓ।
ਆ ਗਏ ਭਾਈ।
ਹੁਣ ਮੈਂ ਨਾ, ਤੁਸੀਂ ਡਰਾਮੇਬਾਜ਼ੀ ਕੀਤੀ ਆ ਨਾ, ਹੁਣ ਮੈਂ ਐਸਐਚਓ ਸਾਹਿਬ ਨੂੰ ਬੁਲਾਉਣ ਲੱਗਾ। ਐਸਐਚਓ ਸਾਹਿਬ ਨੂੰ ਬੁਲਾਉਂਗਾ ਜੀ ਮੈਂ, ਤੇ ਤੇਰੇ ਤੇ ਪਰਚਾ ਦਰਜ ਕਰਾਉਂਗਾ ਹਰਾਸਮੈਂਟ ਦਾ। ਤੂੰ ਮੇਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਤੇ ਨੋ ਤੂੰ ਮੈਂ ਬਣਾਈ, ਫੇਰ ਕੀ ਹੋ ਗਿਆ?
ਮੈਂ ਵੀਡੀਓ ਬਣਾ ਲਈ ਤੁਹਾਡੀ।
ਤੁਸੀਂ ਵੀਡੀਓ ਬਣਾਈ, ਮੈਂ ਵੀ ਬਣਾਈ ਆ। ਤੁਸੀਂ ਉਹਨਾਂ ਦਾ ਮੂੰਹ ਨਹੀਂ ਖੋਲਿਆ ਅਜੇ ਤੱਕ। ਮੈਨੂੰ ਨਹੀਂ ਪਤਾ ਤੁਸੀਂ ਕਿੱਥੋਂ ਹੈਗੇ ਆ, ਆਪਣਾ ਨਾਂ ਨਹੀਂ ਦੱਸਦੇ ਤੇ ਐਡਰੈਸ ਲਿਖਾਓ ਮੈਨੂੰ।
ਆਪਣਾ ਨਾਮ ਨਹੀਂ ਦੱਸਦੇ ਪਏ, ਐਡਰੈਸ ਨਹੀਂ ਦੱਸਦੇ।
ਉਹ ਡਾਇਰੀ ਚੱਕਿਓ, ਐਡਰੈਸ ਲਿਖਾਓ ਆਪਣਾ।
ਨਾਮ ਨਹੀਂ ਦੱਸਦੇ ਹੈਗੇ ਨਾ ਆਪਣਾ।
ਨਾ ਕੀ ਗੱਲ ਕੀ ਹੋਈ ਭਾਜੀ ਉੱਥੇ?
ਮੇਰਾ ਵੀਰੇ ਅਭਿਨੰਦਨ ਸਾਹਿਬ, ਗੱਲ ਕੁਛ ਨਹੀਂ ਹੋਈ। ਇੱਥੇ ਕੰਪਨੀ ਬਾਗ ਚੌਂਕ ਤੇ ਨਾਕਾ ਲੱਗਾ ਸੀਗਾ। ਦੋ ਸਰਦਾਰ ਮੁੰਡੇ ਸੀਗੇ, ਇੱਕ ਨੇ ਟੋਪੀ ਪਾਈ ਹੋਈ ਸੀ ਡਰਾਈਵਰ ਨੇ, ਦੂਜਾ ਪਿੱਛੇ ਬੈਠਾ ਸੀਗਾ। ਇਹਨਾਂ ਨੇ ਰੋਕਿਆ, ਉਹਦੇ ਕੋਲ ਸਿਰਫ ਕਾਗਜ਼ ਮੰਗੇ ਆ ਕਿ ਹਾਂ ਬੇਟਾ ਕਾਗਜ਼ ਦਿਖਾ ਦੇ। ਉਹ ਤੋਂ ਬਹਿਸਣ ਲੱਗ ਗਿਆ, ਵੀਡੀਓ ਬਣਾਉਣ ਲੱਗਿਆ, ਗਾਲਾਂ ਕੱਢਣ ਲੱਗ ਗਿਆ। ਫਿਰ ਕਹਿੰਦੇ ਝੂਠਾ ਇਲਜ਼ਾਮ ਲਾਉਂਦੇ ਸੀ ਕਿ ਤੂੰ ਧੱਕੇ ਮਾਰੇ ਆ, ਗਾਲਾਂ ਕੱਢੀਆਂ। ਕੈਮਰੇ ਲੱਗੇ, ਦੇਖ ਲਓ, ਅਗਲਾ ਕਰਦਾ ਹੀ ਨਹੀਂ।
ਕਾਗਜ਼ ਮੰਗਣ ਤੇ ਗੱਲ?
ਕਾਗਜ਼ ਮੰਗਣ ਤੇ ਇੰਨਾ ਹੋ ਗਿਆ ਕਿ ਹਾਂ ਵੀ ਉਹਨਾਂ ਨੇ ਇਹੀ ਕਿਹਾ ਕਿ ਕਾਗਜ਼ ਦਿਖਾ ਦਿਓ। ਆਰਸੀ ਐਕਸਪਾਇਰ ਦੋ ਹਜ਼ਾਰ ਚੌਵੀ ਦੀ ਸੀਗੀ। ਜਦੋਂ ਉਹਨਾਂ ਨੇ ਏਸੀ ਦੇ ਕਾਗਜ਼ਾਂ ਦਾ ਪੁੱਛਿਆ ਤੇ ਉਹ ਇਹਨਾਂ ਨਾਲ ਬਹਿਸਣ ਲੱਗ ਗਏ, ਗਾਲੀ ਗਲੋਚ ਕਰਨ ਲੱਗ ਗਏ।
ਹੂੰ
ਫਿਰ ਧਮਕੀ ਦੇ ਕੇ ਗਏ ਆ, ਜਾ ਜਿੱਥੇ ਮਰਜ਼ੀ ਲੈ ਜਾ, ਅਸੀਂ ਛਡਾ ਲਾਂਗੇ। ਜਦੋਂ ਨ- ਭੱਜਣ ਲੱਗੇ, ਇਹਨਾਂ ਨੇ ਫੜਿਆ ਆ ਤੇ ਇੱਕ ਸਰਦਾਰ ਨੇ ਟੋਪੀ ਪਾਈ ਸੀ, ਆਪਣੀ ਟੋਪੀ ਲਾਹ ਕੇ ਰੁਮਾਲ ਬੰਨਿਆ ਸੀ, ਕਹਿੰਦਾ ਕਿ ਇਹਨਾਂ ਮੇਰੇ ਕੇਸਾਂ ਨੂੰ ਹੱਥ ਪਾਇਆ, ਮੈਂ ਸਰਦਾਰ ਆ, ਤੇ ਉੱਥੋਂ ਭੱਜ ਗਏ।
ਸਰ, ਕੀ ਨਾਮ ਕੀ ਤੁਹਾਡਾ?
ਸੁਖਦੇਵ ਸਿੰਘ।
ਕੀ ਗੱਲ ਕੀ, ਮੈਟਰ ਕਲੀਅਰ ਕਰ ਦਿਓ ਥੋੜਾ ਜਿਹਾ।
ਮੋਟਰਸਾਈਕਲ ਇੱਧਰੋਂ ਆਉਂਦਾ ਦਿਖਾਈ ਤਾਂ ਉਹਨੂੰ ਰੋਕਿਆ ਜਦੋਂ ਨਾ ਪੇਪਰ ਪੁੱਛੇ, ਤੇ ਪਹਿਲਾਂ ਤਾਂ ਪੇਪਰ ਦੇਣ ਤੋਂ ਇਨਕਾਰੀ ਕਰਦੇ ਸੀ। ਪੇਪਰ ਕਹਿੰਦੇ ਸਾਡੇ ਕੋਲ ਸਾਰੇ, ਕਿਹੜੀ ਬੇਸ ਤੇ ਸਾਨੂੰ ਰੋਕਿਆ ਤੁਸੀਂ? ਮੈਂ ਕਿਹਾ ਤੁਹਾਡਾ ਵੀ ਨੰਬਰ ਪਲੇਟ ਸਰਕਾਰੀ ਨਹੀਂ ਲੱਗੀ ਉਹ, ਤੇ ਤੁਹਾਡੇ ਜੇ ਤੁਹਾਡਾ ਲਾਇਸੈਂਸ ਬਣਿਆ, ਲਾਇਸੈਂਸ ਦਿਖਾ ਦਿਓ। ਮੇਰਾ ਕਹਿੰਦਾ ਬਣਿਆ ਲਾਇਸੈਂਸ। ਮੈਂ ਕਿਹਾ ਦਿਖਾ ਦਿਓ ਜੇ ਹੈਗਾ ਤਾਂ। ਜਦ ਕਿ ਉਹਦੇ ਕੋਲ ਲਾਇਸੈਂਸ ਵੀ ਹੈ ਨਹੀਂ ਸੀਗਾ। ਜਦੋਂ ਉਹਨਾਂ ਨੇ ਆਰਸੀ, ਪਹਿਲਾਂ ਤਾਂ ਆਰਸੀ ਵੀ ਦਿਖਾਉਂਦੇ ਸੀ, ਜਦੋਂ ਆਰਸੀ ਕੱਢ ਕੇ ਚੈੱਕ ਕਰਾਈ, ਜਦੋਂ ਚੈੱਕ ਕੀਤੀ ਉਹ ਆਰਸੀ ਚੌਵੀ ਦੀ ਐਕਸਪਾਇਰ ਹੋ ਚੁੱਕੀ ਸੀਗੀ, ਠੀਕ ਹੈ ਨਾ।
ਹੂੰ
ਇੰਨੇ 'ਚ ਵੀ ਉਹ ਲੱਗ ਪਿਆ ਅੱਗੇ ਵੀਡੀਓ ਬਣਾਉਣ, ਦੇਖੋ ਜੀ ਸਾਡਾ ਪੁਲਿਸ ਧੱਕਾ ਕਰਦੀ ਹੈ ਜੀ। ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਦੋ ਪ੍ਰੈਸ ਵਾਲੇ ਮੁੰਡੇ ਆ ਗਏ, ਮੀਡੀਆ ਵਾਲੇ ਆ ਗਏ, ਫਿਰ ਉਹਨਾਂ ਨੇ ਕੀ ਕੀਤਾ ਵੀ ਹੁਣ ਅਸੀਂ ਫਸ ਜਾਣਾ, ਉਹਨੇ ਭੱਜਣ ਦੀ ਕੀਤੀ ਦੌੜਾ, ਮੌਕੇ ਤੋਂ ਭੱਜ ਗਿਆ ਉਹ, ਮੋਟਰਸਾਈਕਲ ਛੱਡ ਗਏ।
ਇਹ ਕਿੰਨੇ ਜਣੇ ਸੀ ਟੋਟਲ?
ਦੋ ਜਣੇ ਸੀਗੇ, ਦੋਨੇ ਸਰਦਾਰ ਸੀਗੇ।
ਇਹ ਕੀ ਤੇ ਸਰ, ਉਹਨਾਂ ਨੇ ਪਛਾਣ ਪੱਤਰ ਹੋਰ ਲਿਖਿਆ ਲਿੱਤਾ ਉਹਨਾਂ ਕੋਲ ਤੁਸੀਂ?
ਉਹਨਾਂ ਕੋਲ ਆਪਣਾ ਆਈਡੀ ਪ੍ਰੂਫ ਕੋਈ ਨਹੀਂ ਸੀਗਾ। ਆਪਣਾ ਆਈਡੀ ਪ੍ਰੂਫ ਨਾ ਤਾਂ ਉਹਨੇ ਸਿਰਫ ਆਪਣਾ ਦਿਲਪ੍ਰੀਤ ਨਾਂ ਲਿਖਾਇਆ, ਦੱਸਿਆ ਮਾੜਾ ਜਿਹਾ ਬਸ, ਦਿਲਪ੍ਰੀਤ ਸਾਨੂੰ ਬਾਬੂ ਮੁਖਤਿਆਰ ਸਿੰਘ, ਇਹ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ ਉਹਨੇ।
ਕੋਈ ਆ, ਜਿਹੜੇ ਲੋਕ ਖੜੇ ਨੇ, ਉਹ ਕਹਿ ਰਹੇ ਗਾਲੀ ਗਲੋਚ ਵੀ ਤੁਹਾਡੇ ਨਾਲ ਕੀਤੀ, ਮਿਸਬਿਹੇਵ ਵੀ ਕੀਤਾ।
ਉਹ ਮਿਸ ਪੇ ਉਹੀ ਬਦਤਮੀਜੀ ਕਰ ਰਿਹਾ ਸੀ ਨਾ ਉਹ, ਬ- ਮਤਲਬ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ ਜੀ, ਉਹ ਆਪਣਾ ਬਚਣ ਲਈ ਵੀਡੀਓ ਬਣਾ ਰਿਹਾ ਸੀ ਉਲਟੀ ਸਾਡੀ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ।
ਹੂੰ
ਤੇ ਫਿਰ ਭੱਜ ਕਿਉਂ ਗਿਆ ਇੱਕਦਮ?
ਉਹ ਪਾ ਇੱਕਦਮ ਜੋ ਦੇਖਿਆ ਮੀਡੀਆ ਦਾ ਇੱਕ ਜਣਾ ਇੱਧਰ ਨੂੰ ਭੱਜ ਗਿਆ ਸਾਨੂੰ ਜੋਤੀ ਚੌਂਕ ਸਾਈਡ ਨੂੰ, ਦੂਜਾ ਆਪਣੇ ਇੱਧਰ ਨੂੰ ਵੀ ਆ, ਆਪਣੇ ਨਹਿਰੂ ਗਾਰਡਨ ਵਾਲੀ ਸਾਈਡ ਨੂੰ ਭੱਜ ਗਿਆ ਵਾ।
ਇਹ ਅ, ਇਹ ਦੇਖਿਆ ਵੀ ਚੋਰੀ, ਮੋਟਰਸਾਈਕਲ ਚੋਰੀ ਦਾ ਵੀ ਹੋ ਸਕਦਾ।
ਹੋ ਸਕਦਾ ਚੋਰੀ ਦਾ ਹੋ ਸਕਦਾ।
ਇਹ ਹੁਣ ਜਿਹੜਾ ਮੋਟਰਸਾਈਕਲ ਕਿੱਥੇ ਰੱਖਿਆ ਗਿਆ?
ਇਹ ਚਾਰ ਨੰਬਰ ਥਾਣੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਜੀ। ਇਹ
ਸਰ,
ਤੁਸੀਂ ਸਰਚ ਕੀਤਾ ਨਾ, ਮੋਟਰਸਾਈਕਲ ਕਿੱਥੇ ਦਾ ਨਿਕਲਿਆ?
ਮੋਟਰਸਾਈਕਲ ਬੇਸਿਕਲੀ ਇਹਦਾ ਨੰਬਰ ਆ ਮੋਗੇ ਦਾ ਆ, ਪੀ ਵੀ ਉਨੱਤੀ।
ਕਿ ਇਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਮ ਤੇ ਜਾਂ ਇਹਨਾਂ ਦਾ ਆਪਣੇ?
ਨਹੀਂ ਜੀ, ਇਹਨਾਂ ਨੂੰ ਕੁਝ ਨਹੀਂ ਪਤਾ, ਉਦਾਂ ਹੀ ਉਹਨਾਂ ਨੂੰ ਪਤਾ ਹੀ ਨਹੀਂ ਕਿਹਦੇ ਨਾਂ ਤੇ ਆ ਉਹਨਾਂ ਨੂੰ।
ਹੂੰ
ਉਦਾਂ ਹੀ ਫੌਜਾ ਸਿੰਘ ਫੌਜਾ ਸਿੰਘ ਕਰੀ ਜਾਂਦੇ ਯਾਰ ਕਿ ਉਹ ਕਿਹਦੇ ਨਾਂ ਤੇ, ਮਹਿੰਦਰ ਸਿੰਘ ਦੇ ਨਾਂ ਤੇ, ਮਹਿੰਦਰ ਸਿੰਘ ਦੇ ਨਾਂ ਤੇ ਆ ਉਹ।
ਮਤਲਬ ਤੁਹਾਨੂੰ ਕੀ ਲੱਗਦਾ ਕਿ ਮੋਟਰ ਚੋਰੀ ਦਾ ਜਾਂ?
ਹੋ ਹੋ ਸਕਦਾ ਮੋਟਰਸਾਈਕਲ ਚੋਰੀ ਦਾ ਹੋਵੇ। ਅੱਗੇ ਵੈਰੀਫਾਈ, ਅੱਗੇ ਡਿਊਟੀ ਐਸਐਚਓ ਸਾਹਿਬ ਤੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਆ, ਉਹ ਅਗਲਾ ਵੈਰੀਫਾਈ ਕਰ ਲੈਣਗੇ ਫਿਰ ਉਹ।
ਠੀਕ ਹੈ, ਹੁਣ ਕੀ?
ਹੁਣ ਜਿੱਦਾਂ ਕਿ ਤੁਹਾਡੇ ਨਾਲ ਗਾਲੀ ਗਲੋਚ ਵੀ ਕੀਤੀ ਹੈ ਤੇ ਉਹ ਭੱਜਦੇ ਵੀ ਹੋਏ ਦਿਖਾਈ ਦਿੱਤੇ ਆ, ਤੁਸੀਂ ਵੀਡੀਓ ਵੀ ਬਣਾਈ ਆ।
ਕੋਈ ਨਹੀਂ, ਜਿਹੜੀ ਕਾਰ ਜਿਹੜੀ ਬਣਦੀ ਕਾਰਵਾਈ ਉਹ ਐਸਐਚਓ ਸਾਹਿਬ ਨੂੰ ਕੱਟ ਕਰਨਾ, ਜਿਹੜੀ ਬਣਦੀ ਕਾਰਵਾਈ ਕਰ ਦੇਣ।
ਇਸ ਨੂੰ ਕਿਸ ਤਰ੍ਹਾਂ ਦੇ ਤੁਸੀਂ ਆਪਣੀ ਡਿਊਟੀ ਕਰਦੇ ਹੋ, ਅ, ਸੜਕਾਂ ਤੇ ਖੜੇ ਹੋ ਕੇ ਤੁਸੀਂ ਟ੍ਰੈਫਿਕ ਰੂਲ ਸਮਝਾਉਂਦੇ ਹੋ ਤੇ ਤੁਹਾਡਾ ਹੀ ਮਿਸਬਿਹੇਵ ਹੁੰਦਾ।
ਇਹ ਤਾਂ ਭਾਜੀ ਆਮ ਲੋਕਾਂ ਨੂੰ ਹੁਣ ਹੋ ਗਿਆ ਨਾ ਸੋਸ਼ਲ ਮੀਡੀਆ ਤੇ ਆਪਣਾ ਆਪ ਨੂੰ ਬਚਣ ਲਈ ਕੋਈ ਨਾ ਕੋਈ ਅਗਲਾ ਡਰਾਮਾ ਤਾਂ ਕਰਦਾ ਹੀ ਅਗਲਾ ਨਾ, ਕੋਈ ਵੀਡੀਓ ਬਣਾਉਣ ਵਾਲਾ ਪੈਂਦਾ। ਦੇਖੋ ਜੀ, ਹੁਣ ਜ- ਚਲਾਨ ਤੋਂ ਮਾਰੇ ਡਰਦੇ ਮਾਰੇ ਆਪਣੇ ਆਪ ਨੂੰ ਨਹੀਂ ਸੁਧਾਰਦੇ, ਲੇਕਿਨ ਦੂਜੇ ਨੂੰ ਦੋਸ਼ ਦੇਣ ਲੱਗ ਪੈਂਦੇ ਆ।
ਦੇ ਜਿਹੜੇ ਕਿ ਹੁਣ ਹੈਗੇ ਆ ਕਰਮਚਾਰੀ, ਇਹ ਹੁਣ ਜਿਹੜੇ ਬਾਈਕ ਹੈ ਇਹਨੂੰ ਹੁਣ ਇਹ ਥਾਣਾ ਚਾਰ ਚ ਲੈ ਕੇ ਜਾ ਰਹੇ ਔਰ ਜਿਹੜੀ ਜੋ ਫਿਲਹਾਲ ਜਿਹੜਾ ਬਾਈਕ ਹੈ ਹੁਣ ਅ, ਜਿਹੜਾ ਕਿ ਟ੍ਰੈਫਿਕ ਕਰਮਚਾਰੀ ਹੈ ਹੁਣ ਆਪਣੇ ਨਾਲ ਥਾਣਾ ਚਾਰ ਚ।
ਤੇ ਸੇਮ ਕਪੜਾ ਮੂੰਹ ਤੇ ਬੰਨਿਆ ਹੋਇਆ ਸੀ, ਉਹਨਾਂ ਨੂੰ ਰੋਕਿਆ ਗਿਆ। ਰੋਕਣ ਤੋਂ ਬਾਅਦ ਅ, ਜਿਹੜਾ ਕਿ ਕਾਗਜ਼ ਪੁੱਛੇ ਗਏ ਤੇ ਸਹੀ ਤਰੀਕੇ ਨਾਲ ਜਵਾਬ ਨਾ ਦੇਣ ਕਾਰਨ ਉਹ ਉਹ ਯੁਵਕ ਜਿਹੜੇ।